ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਪਰਮਾਤਮਾ ਰਾਜੀ ਰੱਖੇ ਜੀ ਸਾਰਿਆਂ ਨੂੰ। ਕਰੋ ਜੀ ਚੈਨਲ ਨੂੰ ਸਬਸਕ੍ਰਾਈਬ। ਅੱਜ ਆਪਾਂ ਡਿਜ਼ਾਈਨ ਬਣਾਵਾਂਗੇ ਜੀ ਕਰੋਸ਼ੀਏ ਨਾਲ। ਕਰੋਸ਼ੀਏ ਦੀ ਆਪਾਂ ਬੋਲ ਬਣਾਵਾਂਗੇ ਜੀ ਅੱਜ। ਬੱਚਿਆਂ ਦੀ ਫਰਮਾਇਸ਼ ਆਈ ਹੈ ਜੀ, ਕਹਿੰਦੇ ਬੋਲ ਬਣਾਓ ਜੀ। ਇੱਕ ਬੋਲ ਆਪਾਂ ਨੇ ਬਣਾ ਲਈ ਜੀ, ਇੱਕ ਹੋਰ ਬਣਾਵਾਂਗੇ ਜੀ। ਇਹ ਆਪਾਂ ਨੇ ਦੋ ਪੀਸ ਤਿਆਰ ਕਰ ਲਏ ਜੀ, ਇੱਕ ਹੋਰ ਬਣਾਵਾਂਗੇ ਜੀ ਆਪਾਂ। ਇਹ ਆਪਾਂ ਇੱਕ ਹੀ ਚੈਨ ਲਵਾਂਗੇ ਜੀ ਕਰੋਸ਼ੀਏ ਦੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ। ਇੱਕੀ ਚੈਨ ਲੈ ਲਈ ਜੀ ਆਪਾਂ ਨੇ। ਹੁਣ ਆਪਾਂ ਨੇ ਸਾਰੀ ਚੈਨ ਦੇ ਵਿੱਚ ਆਪਾਂ ਸਿੰਗਲ ਕਰੋਸ਼ੀਆ ਬਣਾਵਾਂਗੇ ਜੀ। ਜਿੰਨੀ ਵੀ ਚੈਨ ਆ ਸਾਰੇ ਦੇ ਵਿੱਚ ਸਿੰਗਲ ਕਰੋਸ਼ੀਆ ਬਣਾਵਾਂਗੇ ਜੀ ਆਪਾਂ।
ਲਓ ਜੀ, ਆਪਾਂ ਸਾਰੀ ਚੈਨ ਦੇ ਵਿੱਚ ਇੱਕ ਇੱਕ ਸਿੰਗਲ ਕਰੋਸ਼ੀਆ ਬਣਾ ਲਿਆ ਜੀ। ਹੁਣ ਆਪਾਂ ਇੱਕ ਚੈਨ ਲਵਾਂਗੇ ਜੀ, ਆਪਾਂ ਪਾਸਾ ਪਲਟਾਂਗੇ। ਹੁਣ ਆਪਾਂ ਜਿਹੜੀ ਇਹ ਚੈਨ ਹੈ ਜੀ ਆਪਣੀ, ਇਹ ਆਪਾਂ ਅੱਗੇ ਵਾਲੀ ਚੈਨ ਚੋਂ ਲਵਾਂਗੇ ਜੀ, ਸਿੰਗਲ ਕਰੋਸ਼ੀਆ ਬਣਾਵਾਂਗੇ ਜੀ। ਇਹ ਵਾਲਾ ਕੁੰਡਾ ਲਵਾਂਗੇ ਜੀ ਆਪਾਂ। ਇੱਕ ਇੱਕ ਚੈਨ ਲੈ ਕੇ ਜੀ ਆਪਾਂ ਸਾਰੇ 'ਚ ਸਿੰਗਲ ਕਰੋਸ਼ੀਆ ਬਣਾਵਾਂਗੇ ਜੀ। ਇਹ ਪੂਰੀ ਲਾਈਨ ਬਣਾਉਣੀ ਆ ਜੀ ਆਪਾਂ, ਪੂਰੀ ਚੈਨ ਬਣਾ ਕੇ ਫਿਰ ਦਿਖਾਉਂਦੇ ਆ ਜੀ ਤੁਹਾਨੂੰ। ਹਾਂਜੀ, ਇਹ ਪੂਰੀ ਚੈਨ ਬਣਾ ਲਈ ਜੀ ਆਪਾਂ ਨੇ। ਫਿਰ ਆਪਾਂ ਇੱਕ ਲੈ ਲਿਆ ਜੀ ਸਿੰਗਲ ਕਰੋਸ਼ੀਆ, ਫਿਰ ਆਪਾਂ ਇਸ ਚੋਂ ਬਣਾਵਾਂਗੇ ਜੀ ਸਿੰਗਲ ਕਰੋਸ਼ੀਆ। ਇਹ ਜਿਹੜੀ ਆਪਣੀ ਚੈਨ ਆ ਰਹੀ ਹੈ ਜੀ, ਇੱਕ ਇੱਕ ਆਪਾਂ ਨੇ ਲੈਣੀ ਹੈ ਜੀ, ਇੱਕ ਕੁੰਡਾ ਲੈਣਾ ਜੀ ਆਪਾਂ ਨੇ, ਇਸੇ ਚੋਂ ਬਣਾਉਣਾ ਜੀ ਆਪਾਂ ਨੇ। ਫਿਰ ਦੋ ਲਾਈਨਾਂ ਬਣਾ ਲਈਆਂ ਆਪਾਂ, ਤੀਜੀ ਬਣਾ ਰਹੇ ਹਾਂ ਹੁਣ।
ਫਿਰ ਸਾਰੀ ਲਾਈਨ ਆਪਾਂ ਇੱਦਾਂ ਹੀ ਸਿੰਗਲ ਕਰੋਸ਼ੀਏ ਦੀ ਬਣਾਵਾਂਗੇ ਜੀ। ਦਿਖਾਉਂਦੇ ਹਾਂ ਜੀ ਤੁਹਾਨੂੰ। ਹਾਂਜੀ, ਆਪਾਂ ਨੇ ਪੰਜ ਲਾਈਨਾਂ ਬਣਾ ਲਈਆਂ ਜੀ। ਹੁਣ ਇਹਨੂੰ ਇੱਦਾਂ ਕਰਕੇ ਆਪਾਂ ਜੋੜਾਂਗੇ ਜੀ। ਪਰ ਇਹ ਪਹਿਲਾਂ ਆਪਾਂ ਇਹਦੇ ਨਾਲ ਅਟੈਚ ਕਰਾਂਗੇ ਜੀ, ਫਿਰ ਜੋੜਾਂਗੇ। ਇਹ ਆਪਾਂ ਦੋਨੇ ਜੋੜ ਲਈਆਂ ਸੀ ਜੀ ਐਵੇਂ। ਦੇਖੋ ਜੀ, ਦੇਖੋ ਇਹਦੇ ਵਿੱਚ ਦੀ ਲੰਘਾ ਕੇ ਆਪਾਂ ਇਹਨੂੰ ਜੋੜ ਲਾਂਗੇ ਜੀ। ਲਓ ਜੀ, ਪੂਰੇ ਜੋੜ ਲਏ ਜੀ ਆਪਾਂ ਨੇ। ਧਾਗਾ ਆਪਾਂ ਕੱਟ ਦਾਂਗੇ ਜੀ। ਧਾਗੇ ਨੂੰ ਆਪਾਂ ਅੰਦਰ ਕਰ ਦਾਂਗੇ।
ਹੁਣ ਆਪਾਂ ਇਹ 'ਚ ਹਲਕੀ ਜਿਹੀ ਰੂੰ ਭਰਾਂਗੇ ਜੀ। ਰੂੰ ਹਲਕੀ ਜਿਹੀ ਭਰ ਲਈਏ ਇਹ 'ਚ, ਕਿਉਂਕਿ ਇਹਦਾ ਬੇਸ ਤਿਆਰ ਹੋ ਜਾਊਗਾ ਜੀ। ਆਹ ਦੇਖੋ ਜੀ, ਕਿੰਨੀ ਸੋਹਣੀ ਬੋਲ ਬਣ ਕੇ ਤਿਆਰ ਹੋ ਗਈ। ਆਪਾਂ ਇਹਦੇ 'ਚ ਚੈਨ ਵੀ ਲਗਾ ਸਕਦੇ ਹਾਂ ਜੀ, ਚਾਬੀ ਦਾ ਛੱਲਾ ਬਣਾ ਸਕਦੇ ਹਾਂ ਜੀ ਇਹਨੂੰ। ਸਜਾਵਟ ਵਾਸਤੇ ਵੀ ਰੱਖ ਸਕਦੇ ਹਾਂ ਜੀ ਆਪਾਂ। ਦੇਖੋ ਜੀ, ਕਿੰਨੀ ਸੋਹਣੀ ਬੋਲ ਬਣ ਕੇ ਤਿਆਰ ਹੋਈ ਹੈ। ਕਿ ਅਸੀਂ ਆਪਣੀ ਦੋ ਬੋਲਾਂ ਤਿਆਰ ਹੋ ਗਈਆਂ ਜੀ ਬਣ ਕੇ। ਇਹ ਬੱਚਿਆਂ ਦੀ ਫਰਮਾਇਸ਼ ਸੀ ਜੀ। ਉਹਨਾਂ ਦਾ ਨਾਮ ਵੀ ਮੈਂਸ਼ਨ ਕਰਦੇ ਹਾਂ ਜੀ ਆਪਾਂ। ਉਹਨਾਂ ਦਾ ਨਾਮ ਹੈਗਾ ਅੰਸ਼ਵੀਰ ਅਤੇ ਹਰਵੀਰ। ਉਹਨਾਂ ਦੀ ਫਰਮਾਇਸ਼ 'ਤੇ ਬਣਾਈਆਂ ਜੀ ਬੋਲਾਂ ਆਪਾਂ। ਧੰਨਵਾਦ ਜੀ।